ਜਿਹੜਾ ਸਤਲੁਜ ਦਰਿਆ ਦਾ ਪਾਣੀ ਹੈ, ਦਿਨ ਪਰ ਦਿਨ ਵੱਧਦਾ ਹੋਇਆ ਨਜ਼ਰ ਆ ਰਿਹਾ। ਪਾਣੀ ਦਾ ਜਿਹੜਾ ਵਹਾਅ ਤੇ ਜਾ ਦੇਖੋ, ਆ ਦੇਖੋ ਢੇਗਾਂ ਡਿੱਗ ਰਹੀਆਂ ਜੀ। ਇਹ ਜਦੋਂ ਢੇਗਾਂ ਡਿੱਗਦੀਆਂ, ਕਿਸਾਨ ਵੀਰਾਂ ਦੇ ਦਿਲ 'ਚ ਕਿੰਨਾ ਕੁ ਦਰਦ ਹੋਵੇਗਾ, ਉਹ ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਦੀ ਜ਼ਮੀਨ ਹੜ੍ਹਦੀ ਆ, ਉਹ ਆਪਣੀ ਜ਼ਮੀਨਾਂ ਨੂੰ ਹੜ੍ਹਦੀਆਂ ਹੋਈਆਂ ਦੇਖ ਕੇ ਕਿੰਨੇ ਕੁ ਦੁਖੀ ਹੁੰਦੇ ਹੋਣਗੇ, ਉਹਨਾਂ ਦਾ ਦਿਲ ਜਾਣਦਾ। ਆ ਤੁਸੀਂ ਦੇਖ ਸਕਦੇ ਹੋ ਜੀ, ਆ ਸੰਗਤ ਖੜੀ ਹੈ ਜੀ ਇਹ ਦੇਖਣ ਵਾਸਤੇ ਹਾਲਾਤ, ਅਤੇ ਸੰਗਤਾਂ ਕੋਲੋਂ ਰੋਜ਼ ਇਹੀ ਸਵਾਲ ਕੀਤੇ ਜਾਂਦੇ ਆ ਕਿ ਪ੍ਰਸ਼ਾਸਨ ਵੱਲੋਂ ਕੋਈ ਨਾ ਕੋਈ ਤੁਹਾਨੂੰ ਆ ਸਹਿਯੋਗ ਮਿਲ ਰਿਹਾ ਹੈ ਕਿ ਨਹੀਂ। ਪਰ ਹਰ ਵਾਰੀ ਸੰਗਤਾਂ ਦਾ ਇਹੀ ਕਹਿਣਾ ਹੁੰਦਾ ਕਿ ਸਾਨੂੰ ਪ੍ਰਸ਼ਾਸਨ ਦੇ ਕੋਲੋਂ ਕੋਈ ਵੀ ਸਹੂਲਤ ਤੇ ਪੁਖਤਾ ਪ੍ਰਬੰਧ ਕੀਤਾ ਹੋਇਆ ਨਜ਼ਰ ਨਹੀਂ ਆ ਰਿਹਾ। ਸਾਰੇ ਉਪਰਾਲੇ ਕੀਤੇ ਸਰਕਾਰ ਦੇ ਫੇਲ ਹੋ ਰਹੇ ਨੇ। ਹੁਣ ਪੱਤਰਕਾਰ ਵੀ ਇਹਨਾਂ ਸੰਗਤਾਂ ਨੂੰ ਉਹੀ ਸਵਾਲ ਵਾਰ-ਵਾਰ ਪੁੱਛ-ਪੁੱਛ ਕੇ ਅੱਕ ਚੁੱਕਾ ਹੈ ਤੇ ਜਵਾਬ ਦੇ ਦੇ ਕੇ ਲੋਕੀ ਅੱਕ ਚੁੱਕੇ ਨੇ। ਸਿਰਫ ਬਸ ਸਤਲੁਜ ਦਰਿਆ ਦੇ ਕੰਢੇ ਦੇ ਉੱਪਰ ਆ ਕੇ ਮੌਕੇ ਦੀਆਂ ਪੋਸਟਾਂ ਜਾਂ ਵੀਡੀਓ ਦੇਖਣ ਵਾਸਤੇ ਜਾਂ ਸ਼ੇਅਰ ਕਰਨ ਵਾਸਤੇ ਇੱਥੇ ਲੋਕੀ ਆਉਂਦੇ ਨੇ, ਅਤੇ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਹੜ੍ਹ ਰਹੀਆਂ, ਉਹਨਾਂ ਦੇ ਦਿਲ ਦੇ ਉੱਪਰ ਕੀ ਬੀਤਦੀ ਹੋਵੇਗੀ, ਉਹ ਤੁਸੀਂ ਉਹਨਾਂ ਦੇ ਕੋਲੋਂ ਪੁੱਛ ਸਕਦੇ ਹੋ। ਆ ਦੇਖੋ, ਜ਼ਮੀਨਾਂ ਹੜ੍ਹਨ ਦਾ ਕਾਰਨ ਇਹ ਦੇਖੋ, ਉਹ ਦੇਖੋ ਢਿੱਗ, ਉਹ ਦੇਖੋ ਜੀ, ਦੇਖੋ ਜੀ ਕਿੱਡੀ ਕਿੱਡੀ ਢਿੱਗਾਂ। ਮੈਂ ਤੁਹਾਨੂੰ ਨੇੜੇ ਲੈ ਕੇ ਜਾਂਦਾ ਇੱਕ, ਉਹ ਦੇਖੋ ਤੇੜ ਆਈ ਹੋਈ ਆ। ਬਹੁਤ ਬੁਰਾ ਹਾਲ ਹੈ। ਇਹ ਘੱਟੋ ਘੱਟ ਜਿਹੜੀ ਉਪਜਾਊ ਮਿੱਟੀ ਹੈ ਪੰਜ ਛੇ ਫੁੱਟ ਹੈਗੀ ਆ ਜੀ, ਉਸ ਤੋਂ ਥੱਲੇ ਪੰਜ ਛੇ ਫੁੱਟ ਤੋਂ ਥੱਲੇ ਰੇਤਾ ਹੁੰਦਾ, ਅਤੇ ਜਿਹੜਾ ਰੇਤਾ ਹੈ ਜੀ, ਉਹ ਰੇਤੇ ਨੂੰ ਥੱਲਿਓਂ ਪਾਣੀ ਜਦੋਂ ਖੋਰ ਪਾਉਂਦਾ ਹੈ, ਪਾਣੀ ਜਦੋਂ ਖੋਰ ਪਾਉਂਦਾ ਹੈ ਤਾਂ ਉਹ ਰੇਤਾ ਜਿਹੜਾ ਆ ਉਹ ਪਾਣੀ 'ਚ ਹੜ੍ਹ ਕੇ ਥੱਲਿਓਂ ਜ਼ਮੀਨ ਖਾਲੀ ਹੋ ਜਾਂਦੀ ਹੈ ਅਤੇ ਉੱਪਰਲੀ ਜਿਹੜੀ ਢੇਗਾ ਨਾਲੇ ਉਸੇ ਵਕਤ ਡਿੱਗ ਜਾਂਦੀ ਹੈ ਜੀ। ਜਦ ਰੇਤਾ ਥੱਲੇ ਵਾਲਾ ਹੜ੍ਹ ਜਾਂਦਾ ਵਿੱਚ, ਤਾਂ ਜਿਹੜੀ ਉੱਪਰਲੀ ਢਿੱਗ ਹੁੰਦੀ ਆ ਉਹ ਢਿੱਗ ਬਣ ਕੇ ਥੱਲੇ ਡਿੱਗ ਜਾਂਦੀ ਆ। ਜਿਹੜੀ ਉਪਜਾਊ ਮਿੱਟੀ ਆ, ਤੁਸੀਂ ਦੇਖ ਸਕਦੇ ਹੋ ਲਾਲ ਲਾਲ ਮਿੱਟੀ ਦਿਖ ਰਹੀ ਹੈ ਜੀ। ਇਹ ਪੰਜ ਛੇ ਫੁੱਟ ਇਹ ਜ਼ਮੀਨ ਦੇ ਵਿੱਚ ਫਸਲ ਆਪਾਂ ਬੀਜ ਸਕਦੇ ਸੀ, ਪਰ ਜਿਹੜੀ ਹੇਠਾਂ ਆ ਦਰਿਆ ਦੇ ਹੇਠਾਂ ਜਿਹੜੀ ਜ਼ਮੀਨਾਂ ਦੀਆਂ ਤਹਿਆਂ ਹੁੰਦੀਆਂ, ਮਿੱਟੀ ਦੀਆਂ ਤਹਿਆਂ ਹੁੰਦੀਆਂ, ਹੇਠਲੀ ਤਹਿ ਜਿਹੜੀ ਰੇਤੇ ਦੀ ਹੁੰਦੀ ਹੈ, ਉਹ ਰੇਤੇ ਨੂੰ ਜਦੋਂ ਪਾਣੀ ਖੋਰ ਕੇ ਥੱਲੇ ਥੱਲੇ ਖਾਲੀ ਕਰ ਦਿੰਦਾ ਤਾਂ ਉੱਪਰਲੀ ਉਪਜਾਊ ਜ਼ਮੀਨ ਵੀ ਉਹ ਡਿੱਗ ਜਾਂਦੀ ਹੈ। ਆ ਇਹੋ ਜਿਹੇ ਪਪੂਲਰਾਂ ਦੇ ਬੂਟੇ ਪਤਾ ਨਹੀਂ ਕਿੰਨੇ ਕੁ ਕਰੋੜਾਂ ਹੀ ਬੂਟੇ ਵਿੱਚ ਹੜ੍ਹ ਗਏ ਹੋਣੇ ਆ ਅਤੇ ਕਰੋੜਾਂ ਦੀਆਂ ਜ਼ਮੀਨਾਂ ਕਿਸਾਨਾਂ ਦੀਆਂ ਦਰਿਆ 'ਚ ਵਹਿ ਗਈਆਂ ਆ। ਤੁਹਾਡੇ ਸਾਹਮਣੇ ਜਿਸ ਟਾਈਮ ਜਿਸ ਟਾਈਮ ਤੋਂ ਆਪਾਂ ਲਾਈਵ ਦਿਖਾ ਰਹੇ ਹਾਂ, ਉਸੇ ਸਮੇਂ ਤੋਂ ਆ ਜ਼ਮੀਨ ਪੰਜ ਪੰਜ ਫੁੱਟ, ਦਸ ਦਸ ਫੁੱਟ ਡਿੱਗਦੀ ਹੋਈ ਨਜ਼ਰ ਆ ਰਹੀ ਹੈ ਤੁਹਾਨੂੰ, ਅਤੇ ਪਾਣੀ ਦਾ ਜਿਹੜਾ ਵਹਾਅ ਹੈ ਉਹ ਵੀ ਬੜਾ ਤੇਜ਼ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀਰੋ ਸੁਣਵਾਈ ਹੋ ਸਕੇ।
ਉਹ ਦੇਖੋ, ਉਹ ਸਾਹਮਣੇ ਟਿਕਾ ਦੇਖੋ ਜੀ, ਆਹ ਦੇਖੋ, ਆਹ ਲਓ। ਇਹ ਤੋਂ ਪਰੇ ਹੋਰ ਕੀ ਸਬੂਤ ਹੋ ਸਕਦਾ? ਹੋਰ ਕਿੰਨਾ ਕੁ ਸਬੂਤ ਦਈਏ ਜੀ? ਇਹ ਪ੍ਰਸ਼ਾਸਨ ਵੱਲੋਂ ਕਿਉਂ ਨਹੀਂ ਕੁਝ ਕੀਤਾ ਜਾ ਰਿਹਾ? ਬਾਈ, ਪਿੱਛੇ ਰਹੋ। ਸਿਰਫ ਅਸੀਂ ਜ਼ਮੀਨਾਂ ਹਲਦੀਆਂ ਹੋਈਆਂ ਦੇਖ ਸਕਦੇ ਹਾਂ।
ਇਹ ਪ੍ਰਸ਼ਾਸਨ ਇਹ ਪ੍ਰਸ਼ਾਸਨ ਆਈ, ਪ੍ਰਸ਼ਾਸਨ ਜਦ ਤੱਕ ਇਹ ਸਰਹਾਲੀ ਆ ਜਿੰਨੇ ਪਿੰਡ ਆ, ਹਟਦੇ ਨਹੀਂ, ਮਰਦੇ ਨਹੀਂ, ਜਦ ਤੱਕ ਪ੍ਰਸ਼ਾਸਨ ਨਹੀਂ ਇੱਥੇ ਖੜਨਾ।
ਜੀ।
ਠੀਕ ਆ ਜੀ। ਹੁਣ ਮੈਂ ਕਹਿੰਦਾ ਹੁਣ ਮੁੰਦੀਆ ਸਾਹਿਬ ਕਿੱਥੇ ਆ? ਇੱਥੇ ਆਵੇ ਮੁੰਦੀਆ ਸਾਹਿਬ, ਇੱਥੇ ਆ ਕੇ ਚਕਾ ਜਗਾ ਕੇ ਮੈਨੇਜ ਕਰਾ ਕਰਾ ਕੇ ਸਾਡਾ ਕਿੰਨਾ।